ਤੁਸੀਂ ਆ ਕੇ।
ਪ੍ਰਧਾਨ ਜੀ, ਥੋੜਾ ਜਿਹਾ ਡਿਟੇਲ 'ਚ ਦੱਸੋ ਜੀ, ਕਿਹੜੇ ਕਿਹੜੇ ਏਜੰਡੇ ਨੇ ਜੀ ਅ, ਤੁਹਾਨੂੰ ਅ, ਜਿਹੜੇ ਜਿਨ੍ਹਾਂ ਤੇ ਤੁਸੀਂ ਕੰਮ ਕਰ ਰਹੇ ਹੋ ਜੀ ਆਪਣਾ, ਉਹਦੇ ਬਾਰੇ ਦੱਸੋ।
ਏਜੰਡੇ ਤਾਂ ਬਾਈ ਜੀ ਬਹੁਤ ਨੇ ਸਾਡੇ, ਜਿਵੇਂ ਕਿ ਮੰਨ ਲਓ ਹੁਣ ਸਾਡਾ ਜਿਹੜਾ ਯੂਥ ਆ, ਯੂਥ ਸਾਡਾ ਬਾਹਰ ਨੂੰ ਬਹੁਤ ਜਾ ਰਿਹਾ। ਉਹਨੂੰ ਤਕਰੀਬਨ ਬਾਹਰ ਜਾਣ ਦਾ ਵੀ ਕਾਰਨ ਕੀ ਆ? ਜੇ ਸਰਕਾਰ ਦੀ ਨੀਤੀਆਂ ਚੰਗੀਆਂ ਹੁੰਦੀਆਂ ਤਾਂ ਉਰੇ ਉਹ ਕੰਮ ਕਰਦੇ, ਸਾਡੇ ਉਰੇ ਬਜ਼ੁਰਗ ਮਾਪੇ ਨਾ ਉਰੇ ਰੁਲਦੇ। ਜੇ ਉਹ ਉਰੇ ਕੰਮ ਕਰਦੇ, ਸਰਕਾਰ ਨੀਤੀ ਵਧੀਆ ਕੰਮ ਕਰ ਰੁਜ਼ਗਾਰ ਦਿੰਦੀ ਤਾਂ ਉਰੇ ਵਧੀਆ ਕੰਮ ਕਾਰ ਕਰਦੇ, ਉਹ ਨਾ ਬਾਹਰ ਜਾਂਦੇ ਉਹ। ਹੁਣ ਜੇ ਬਾਹਰ ਚਲੇ ਗਏ ਨੇ, ਉੱਥੇ ਉਹਨਾਂ ਦੀ ਬਾਹਰ ਵੀ ਦੁਰਦਸ਼ਾ ਹੋ ਰਹੀ ਆ ਤੇ ਇੱਥੇ ਵੀ ਦੁਰਦਸ਼ਾ ਮਾਪਿਆਂ ਦੀ ਹੋ ਰਹੀ ਆ। ਦੂਸਰਾ ਕੰਮ ਹੋ ਗਿਆ ਬਾਈ ਜੀ ਸਾਡੇ ਇੱਥੇ ਯਾਰ, ਜੇ ਨਸ਼ਾ ਵੜ ਗਿਆ, ਨਸ਼ਿਆਂ ਨੇ ਘਰ ਖਾਲੀ ਕਰਤੇ, ਘਰ ਵੀ ਐਸੇ ਖਾਲੀ ਕਰੇ, ਕਈ ਮਾਪਿਆਂ ਦੇ ਕੱਲੇ ਕੱਲੇ ਪੁੱਤ ਸੀ ਵਿਚਾਰੇ, ਉਹ ਘਰੋਂ ਉਜਾੜਤੇ। ਇਸ ਕਰਕੇ ਬਾਈ ਜੀ ਅਸੀਂ ਯੂਥ ਨੂੰ ਬਹੁਤ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਯੂਥ ਨੂੰ ਨਾਲ ਲੈ ਕੇ ਚੱਲਾਂਗੇ। ਅਸੀਂ ਸਾਡੀ ਅਸੀਂ ਪਾਰਟੀ ਵੱਲੋਂ ਵੀ ਅਸੀਂ ਮਤਲਬ ਬਹੁਤ ਉਪਰਾਲੇ ਕਰਾਂਗੇ ਅਸੀਂ ਹੁਣ। ਜਿਵੇਂ ਕਿ ਮੰਨ ਲਓ ਹੁਣ ਅਸੀਂ ਐਜੂਕੇਸ਼ਨ ਦੇ ਜਿਵੇਂ ਸਕੂਲਾਂ ਵਿੱਚ, ਪਿੰਡਾਂ ਦੇ ਵਿੱਚ ਟੀਚਰ ਨਹੀਂ ਹੈਗੇ।
ਪ੍ਰਧਾਨ ਜੀ, ਪੰਜਾਬ ਸਰਕਾਰ ਦੀ ਅਗਰ ਆਪਾਂ ਗੱਲ ਕਰਦੇ ਹਾਂ, ਮਾਨ ਸਾਹਿਬ ਤਾਂ ਬਹੁਤ ਕੰਮ ਕਰ ਰਹੇ ਨੇ ਜੀ ਨਸ਼ੇ ਵਿਰੁੱਧ। ਉਹ ਕਹਿੰਦੇ ਵੀ ਅਸੀਂ ਬੰਦ ਕਰ ਦਾਂਗੇ ਜੀ ਨਸ਼ਾ।
ਬਾਈ ਜੀ, ਨਸ਼ੇ ਬਾਰੇ ਤਾਂ ਗੱਲ ਸਰਕਾਰਾਂ ਬਹੁਤ ਕੁ ਕਹਿ ਰਹੀਆਂ ਨੇ, ਨਸ਼ੇ ਦਾ ਹੋ ਕੀ ਰਿਹਾ ਬਾਈ ਜੀ? ਸਾਰਾ ਝੂਠ ਝੂਠ ਅਸਮਾਨ ਬੋਲੀ ਜਾ ਰਹੇ ਆ। ਪਹਿਲਾਂ ਬਾਦਲ ਸਾਹਿਬ ਕਹਿੰਦੇ ਹੁੰਦੇ ਸੀਗੇ ਸਾਡੀ ਤਾਂ ਚੱਪੇ ਚੱਪੇ ਤੇ ਨਿਗਾਹ ਜੀ, ਉਹਨਾਂ ਨੇ ਕੋਈ ਕੰਮ ਨਹੀਂ ਕਰਿਆ ਜੀ। ਚੱਪੇ ਚੱਪੇ ਨਿਗਾਹ ਹੁੰਦੀ ਤਾਂ ਜੀ ਐਡੇ ਕੰਮ ਕਾਹਨੂੰ ਹੁੰਦੇ ਜੀ? ਫਿਰ ਕਾਂਗਰਸ ਸਰਕਾਰ ਆਈ, ਕੈਪਟਨ ਸਾਹਿਬ ਸਰਕਾਰ ਆਈ, ਕੈਪਟਨ ਸਾਹਿਬ ਨੇ ਹੱਦੇ ਤੋੜਤੀ। ਝੂਠੀ ਸਹੁੰ ਖਾ ਕੇ ਗੁਟਕਾ ਸਾਹਿਬ ਦੀ ਹੱਥ 'ਚ ਫੜ ਕੇ ਸਹੁੰ ਖਾਧੀ ਵੀ ਮੈਂ ਨਸ਼ਾ ਲੱਕ ਤੋੜ ਦੂੰ ਚਾਰ ਹਫ਼ਤਿਆਂ ਚ। ਬਾਈ ਜੀ, ਉਹਨਾਂ ਤਾਂ ਜਮੀ ਇਹੋ ਜਿਹਾ ਕੰਮ ਕੀਤਾ ਬਾਈ ਜੀ, ਨਸ਼ੇ ਦਾ ਤੁਸੀਂ ਲੱਕ ਕੀ ਤੋੜਨਾ ਸੀ, ਘਰ ਘਰ ਨਸ਼ਾ ਪਹੁੰਚਾਤਾ ਬਾਈ ਜੀ। ਇਹ ਭਗਵੰਤ ਮਾਨ ਸਰਕਾਰ ਕਹਿੰਦੇ ਜੀ ਇਹ ਕੰਮ ਕਰ ਰਹੀ ਹੈ, ਕੰਮ ਕਾਹਦਾ ਕਰ ਰਹੀ ਹੈ ਜੀ ਬਾਈ ਜੀ? ਤਾਂ ਇਹ ਤਾਂ ਉਦੋਂ ਵੀ ਵਹਾਂ ਕਹਿ ਰਿਹਾ ਕੰਮ ਕਰ ਰਹੇ ਹਾਂ, ਵਰਕ ਕਰ ਰਹੇ ਹਾਂ ਜੀ। ਜਿਹੜੇ ਨਸ਼ੇ ਬੰਦੇ ਮੁੰਡੇ ਕਹਿ ਰਹੀ ਪੁਲਿਸ ਕਹਿ ਰਹੀ ਆ ਅਸੀਂ ਬੰਦੇ ਫ- ਸਾਨੂੰ ਦੱਸੋ ਜੀ, ਅਸੀਂ ਕੀ ਦੱਸੀਏ ਬਾਈ ਜੀ? ਪੁਲਿਸ ਨੂੰ ਪਤਾ ਵੀ ਕੌਣ ਕੌਣ ਨਸ਼ੇ ਕਰਦਾ, ਕੌਣ ਕੌਣ ਨਸ਼ੇ ਵੇਚ ਰਿਹਾ ਬਾਈ ਜੀ। ਜਿਹੜੇ ਤੇਰੇ ਮਾੜਾ ਮੋਟਾ ਖਾਂਦੇ ਪੀਂਦੇ ਆ ਉਹਨੂੰ ਚੱਕੀ ਜਾ ਰਹੀ ਆ, ਜਿਹੜੇ ਵੇਚ ਰਹੇ ਉਹਨਾਂ ਨੂੰ ਫੜ ਨਹੀਂ ਰਹੀ ਬਾਈ ਜੀ ਪੁਲਿਸ ਨੂੰ, ਉਹਨਾਂ ਨੂੰ ਕੁਛ ਕਰ ਨਹੀਂ ਰਹੀ ਹੈਗੀ ਜੀ। ਇਸ ਕਰਕੇ ਸੋ ਬਾਈ ਜੀ ਮੈਂ ਤਾਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਇਹ ਸਰਕਾਰ ਨਸ਼ੇ ਵਿੱਚ ਵੀ ਫੇਲ ਹੋ ਗਈ ਆ। ਪਹਿਲਾਂ ਦੂਜੀਆਂ ਸਰਕਾਰਾਂ ਫੇਲ ਹੋ ਗਈਆਂ ਜੀ, ਹੁਣ ਇਹ ਵੀ ਫੇਲ ਹੋ ਗਈ ਆ। ਇਹਨੇ ਵੀ ਕੋਈ ਵਧੀਆ ਪਿੱਟ- ਮਤਲਬ ਕੋਈ ਪੁੱਟ ਆਊਟ ਨਹੀਂ ਕੀਤੀ ਕੰਮ।
ਪ੍ਰਧਾਨ ਜੀ, ਅਗਰ ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ ਜੀ, ਮਾਨ ਸਰ ਮਾਨ ਸਰਕਾਰ ਵੱਲੋਂ WhatsApp number ਜਾਰੀ ਹੋਏ ਨੇ ਜੀ, ਈਮੇਲਸ ਜਾਰੀ ਹੋਈਆਂ ਨੇ, ਵੈਬਸਾਈਟਾਂ ਜਾਰੀ ਹੋਈਆਂ ਨੇ ਵੀ ਨਸ਼ੇ ਦਾ ਲੱਕ ਤੋੜਨ ਵਾਸਤੇ।
ਬਾਈ ਜੀ, ਜਿਹੜੇ ਉਹਨਾਂ ਨੇ WhatsApp ਪਰ WhatsApp website ਚਲਾਈਆਂ ਨੇ, ਉਹ ਤਾਂ ਬਾਈ ਜੀ ਇੱਕ ਫਾਰਮੈਲਿਟੀ ਆ, ਡਰਾਮੇਬਾਜ਼ੀ ਵੀ ਕਰਨੀ ਆ ਲੋਕਾਂ ਨੇ ਬਾਈ ਜੀ। ਬਾਕੀ ਦੂਜੀ ਗੱਲ ਤੁਸੀਂ ਜਾਣਦੇ ਹੋ, ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਭਗਵੰਤ ਮਾਨ ਜੀ, ਇਹ ਆਪ ਕਮੇਡੀਅਨ ਰਹੇ ਨੇ, ਡਰਾਮੇਬਾਜ਼ ਨੇ ਬਾਈ ਜੀ। ਇਹ ਇਹਨੇ ਡਰਾਮੇ ਕਰ ਕਰਕੇ ਇੱਥੇ ਤੱਕ ਪਹੁੰਚੇ ਨੇ ਬਾਈ ਜੀ ਇਹ, ਤਾਂ ਹੀ ਬਾਕੀ ਵੱਡੇ ਲੀਡਰਾਂ ਖੁੱਡੇ ਨਾਲ ਲਾ ਕੇ ਇੱਥੇ ਪਹੁੰਚ ਗਏ ਨੇ ਲੋਕ।